ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵੀਰੇ, ਉਹ ਭਗਵੰਤ ਮਾਨ ਦੀ ਸਰਕਾਰ ਨੇ ਇੱਕ ਨਵੀਂ ਸੱਪ ਕੱਢਤਾ ਹੁਣ ਕੇਂਦਰ ਦੀ ਸਰਕਾਰ ਨਾਲ ਰਲ ਕੇ। ਐਂ ਤਾਂ ਹੋ ਨਹੀਂ ਸਕਦਾ ਵੀ ਰਾਜ ਸਰਕਾਰ ਦੇ ਵਿੱਚ ਕੋਈ ਚੀਜ਼ ਲਾਗੂ ਹੋਵੇ, ਉਹ ਕੇਂਦਰ ਦੀ ਸਰਕਾਰ, ਰਾਜ ਸਰ ਕੇਂਦਰ ਸਰਕਾਰ ਨੇ ਕੋਈ ਚੀਜ਼ ਲਾਗੂ ਕਰੀ ਹੋਵੇ, ਰਾਜ ਸਰਕਾਰ ਨੂੰ ਪਤਾ ਨਾ ਹੋਵੇ। ਇਹ ਤਾਂ ਨਾ ਲੋਕਾਂ ਨੂੰ ਬੇਵਕੂਫ ਬਣਾਉਣ ਵਾਲੀਆਂ ਗੱਲਾਂ ਨੇ। ਪੰਜਾਬ ਦੀ ਯੂਨੀਵਰਸਿਟੀ ਦੇ ਵਿੱਚ ਹਰ ਵਿਦਿਆਰਥੀ ਨੂੰ ਹੁਣ ਜੇ ਉੱਥੇ ਕੋਈ ਪ੍ਰੋਟੈਸਟ ਕਰਨਾ ਪਊ ਜਾਂ ਉਹਨਾਂ ਨੂੰ ਜਾਂ ਕੋਈ ਧਰਨਾ ਵਗੈਰਾ ਲਾਉਣਾ ਪਊ ਜਾਂ ਮਤਲਬ ਕੁਛ ਵੀ ਕਰਦੇ ਨੇ ਜੇ ਉਹ ਵਿਰੋਧ ਵਿਰੋਧ ਜੋ ਉਹਨਾਂ ਦਾ ਕਿਸੇ ਵੀ ਚੀਜ਼ ਦਾ ਵਿਰੋਧ ਕਰਦੇ ਨੇ ਉਹ, ਜੋ ਗਲਤ ਲੱਗੂਗੀ ਵਿਦਿਆਰਥੀਆਂ ਨੂੰ, ਜਿਵੇਂ ਅੱਗੇ ਕਰਦੇ ਸੀ, ਉਹ ਧਰਨੇ ਲਾਉਂਦੇ ਸੀ, ਆਪਣੇ ਧਰਨੇ ਪ੍ਰੋਟੈਸਟ ਕਰਦੇ ਸੀ ਉਹਨਾਂ ਦੇ ਅਗੇਂਸਟ, ਹੁਣ ਉਹ ਚੀਜ਼ ਨਹੀਂ ਕਰ ਸਕਦੇ। ਉਹਨਾਂ ਨੇ ਪਹਿਲਾਂ ਹੀ ਹਰੇਕ ਵਿਦਿਆਰਥੀ ਤੋਂ ਇੱਕ ਐਫੀਡੇਵਿਟ ਬਣਵਾ ਕੇ ਲੈਣਾ ਵਾ। ਉਸ ਐਫ ਟੀ ਐਫੀਡੇਵਿਟ ਦੇ ਵਿੱਚ ਲਿਖਿਆ ਹੋਊ ਵੀ ਇਹ ਨਾ ਤਾਂ ਕੋਈ ਧਰਨਾ ਧਰਨਾ ਕਰ ਸਕਦਾ ਵਾ, ਨਾ ਕੋਈ ਇਹ ਪ੍ਰੋਟੈਸਟ ਕਰ ਸਕਦਾ ਵਾ, ਨਾ ਹੀ ਇਹ ਕੋਈ ਅੰਦੋਲਨ ਕਰ ਸਕਦਾ ਸਾਡੇ ਖਿਲਾਫ। ਜਾਣੀ ਕਿ ਪਹਿਲਾਂ ਹੀ ਹੱਥ ਵੱਢ ਲਏ। ਇੱਕ ਉਹ ਰੋਬਟ ਬਣਾਉਣਾ ਚਾਹੁੰਦੇ ਨੇ ਇਹ ਸਾਨੂੰ ਆਪਾਂ ਨੂੰ, ਜਾਣੀ ਇੱਕ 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 ਤਰ੍ਹਾਂ ਦੇ ਜਿਹੜੇ ਬਸ ਹਾਂਜੀ ਹਾਂਜੀ ਜੋ ਮਰ ਜਾ ਜਿਹੜੀ ਮਰ ਜਾ, ਜੇ ਕਹਿ ਤਾ ਜੇ ਜਿਉਂਦਾ ਜਿਹੜੀ ਜਿਉਂਦਾ ਕਹਿ ਤਾ, ਉਹ ਚੀਜ਼ ਆ। ਇਹ ਕੀ ਸਿਸਟਮ ਆ? ਆਜ਼ਾਦੀ ਆਪਾਂ ਨੇ ਲੋਕਾਂ ਨੇ ਲੜ ਕੇ ਨੱਬੇ ਪਰਸੈਂਟ ਲੋਕ ਆਪਣੀ ਕੌਮ ਨੇ ਸ਼ਹੀਦੀਆਂ ਦਿੱਤੀਆਂ ਸੀ, ਉਹ ਆਜ਼ਾਦੀ ਇਸ ਲਈ ਲਈ ਸੀ ਆਪਾਂ। ਉਹ ਜਾਗੋ, ਆਪਣੇ ਮੂੰਹ 'ਤੇ ਜਿਹੜੀ ਲੱਗੀਆਂ ਹੋਈਆਂ ਜਿੱਪਾਂ ਨੂੰ, ਉਹਨਾਂ ਨੂੰ ਖੋਲ੍ਹੋ। ਇਹਨਾਂ ਨੂੰ ਆਪਾਂ ਨੂੰ ਖੋਲ੍ਹਣਾ ਹੀ ਪੈਣਾ ਵਾ ਇੱਕ ਨਾ ਦਿਨ, ਇੱਕ ਨਾ ਇੱਕ ਦਿਨ ਬੋਲਣਾ ਹੀ ਪੈਣਾ ਵਾ। ਕਿੰਨਾ ਚਿਰ ਗੂੰਗੇ ਬਣ ਕੇ ਫਿਰੋਂਗੇ ਤੁਸੀਂ? ਬੋਲਣਾ ਹੀ ਪੈਣਾ ਵੀਰੇ ਸਾਰਿਆਂ ਨੂੰ ਰਲ ਕੇ, ਇੱਕ ਬੰਦੇ ਦਾ ਕੋਈ ਕੰਮ ਨਹੀਂ। ਨਾਲੇ ਦੂਜੀ ਗੱਲ, ਜੇ ਕੋਈ ਕਹੇ ਵੀ ਹਾਂ ਵੀ ਇਹ ਪੰਜਾਬ ਭਾਈ ਸਿੱਖਾਂ ਦਾ ਹੀ ਹੈ, ਸਿੱਖਾਂ ਹਰ ਕੰਮ ਸਿੱਖ ਹੀ ਕਰਨ, ਸਾਰਿਆਂ ਦਾ ਫਰਜ਼ ਬਣਦਾ। ਸਾਰੇ ਪੰਜਾਬ ਦੇ ਵਿੱਚ ਸਾਰੇ ਰਹਿੰਦੇ ਨੇ। ਹਾਂ, ਜੇ ਮੰਨ ਲਿਆ ਕੋਈ ਪੰਜਾਬ ਦੇ ਵਿੱਚ ਕੋਈ ਕਹਿੰਦੇ ਨੇ ਇਹ ਕੰਮ ਸਿੱਖ ਸਿੱਖ ਦਲੇਰ ਹੁੰਦੇ ਨੇ ਜੀ, ਉਹ ਫੁੱਦੂ ਗੱਲਾਂ ਨੇ ਇਹ ਪਹਿਲਾਂ ਵਾਲੀਆਂ ਵੀ ਕੋਈ ਉਹਨਾਂ ਨੂੰ ਵਿਚਾਰਿਆਂ ਪੰਪ ਦੇ ਕੇ ਲਾ ਦਿਓ ਮੂਹਰੇ। ਸਾਰਿਆਂ ਜਣਿਆਂ ਦਾ ਫਰਜ਼ ਬਣਦਾ ਇਹ, ਸਾਰੇ ਜਣੇ ਜਦ ਧਰਤੀ ਸਾਰਿਆਂ ਦੇ ਨਾਲ ਕੋਈ ਵਿਤਕਰਾ ਨਹੀਂ ਰੱਖਦੀ, ਫਿਰ ਆਪਾਂ ਨੂੰ ਵੀ ਕਿਸੇ ਦੇ ਨਾਲ ਕੋਈ ਵਿਤਕਰਾ ਨਹੀਂ ਰੱਖਣਾ ਚਾਹੀਦਾ। ਆਪਾਂ ਨੂੰ ਵੀ ਸਾਰਿਆਂ ਨੂੰ ਰਲ ਮਿਲ ਕੇ ਵਿਰੋਧ ਕਰਨਾ ਚਾਹੀਦਾ ਇਹ ਇਹੋ ਜਿਹੀਆਂ ਚੀਜ਼ਾਂ ਦਾ। ਇਹ ਹਜੇ ਇਹਨਾਂ ਨੇ ਯੂਨੀਵਰਸਿਟੀ ਦੇ ਵਿੱਚ ਕੀਤਾ ਵਾ, ਚੰਡੀਗੜ੍ਹ ਦੇ ਵਿੱਚ, ਹੌਲੀ ਹੌਲੀ ਇਹਨਾਂ ਨੇ ਫਿਰ ਸਾਰੇ ਕਿਤੇ ਕਰ ਦੇਣਾ, ਹਰੇਕ ਕਾਲਜ 'ਚ ਕਰ ਦੇਣਗੇ, ਫਿਰ ਸਕੂਲਾਂ 'ਚ ਵੀ ਕਰ ਦੇਣਗੇ, ਗਾਹਾਂ ਗਾਹਾਂ ਇਹਨਾਂ ਨੇ ਸਰਕਾਰੀ ਬ੍ਰਾਂਚਾਂ 'ਚ ਵੀ ਕਰ ਦੇਣਗੇ। ਫਿਰ ਵੀ ਗੂੰਗੇ ਬਣ ਕੇ ਫਿਰੀ ਜਾਇਓ, ਜਿੱਪਾਂ ਨਾ ਮੂੰਹ 'ਤੇ ਜਿੱਪ ਜਿਹੜੀ ਲੱਗੀ ਆ ਖੋਲ੍ਹਿਓ ਨਾ। ਇਹਨੂੰ ਖੋਲ੍ਹਣਾ ਹੀ ਪੈਣਾ ਵੀਰੇ ਇੱਕ ਨਾ ਇੱਕ ਦਿਨ। ਆਪਾਂ ਨੂੰ ਸਰਕਾਰ ਨੇ ਧੱਕ ਕੇ ਐਨ ਪੂਰਾ ਪ੍ਰੈਸ਼ਰ ਨਾਲ ਪਹਾੜੀ ਦੇ ਉਹ ਕਿਨਾਰੇ 'ਤੇ ਖੜ੍ਹਾ ਕਰਤਾ ਵੀ ਜੇ ਜਾਂ ਤਾਂ ਹੁਣ ਇੱਥੇ ਆਪਾਂ ਨੂੰ ਬੋਲਣਾ ਪੈਣਾ ਵਾ, ਜੇ ਨਹੀਂ ਬੋਲਦੇ ਤਾਂ ਆਪਾਂ ਡਿੱਗਾਂਗੇ ਪਹਾੜੀ ਦੇ ਵਿੱਚ। ਉਹਨਾਂ ਨੇ ਸਿੱਟ ਦੇਣਾ ਇੱਕ ਇੱਕ ਕਰਕੇ ਸਾਰਿਆਂ ਨੂੰ।
ਆਪਾਂ ਨੂੰ ਏਕਤਾ ਵਿੱਚ ਹੀ ਬਲ ਆ, ਸਾਰਿਆਂ ਨੂੰ ਇਕੱਠੇ ਹੋ ਕੇ ਗੱਲ ਕਰਨੀ ਪੈਣੀ ਆ। ਸਾਰੇ ਪਹਿਲਾਂ ਰਾਏ ਰਾਏ ਸਲਾਹ ਕਰਨ ਬੈਠ ਕੇ, ਸਿਆਣੇ ਬੰਦੇ, ਵਿਦਵਾਨ ਜਿਹੜੇ ਆਪਣੇ ਹੈਗੇ ਨੇ ਕੌਮਾਂ ਦੇ ਵਿੱਚ, ਹਿੰਦੂਆਂ 'ਚ ਨੇ ਜੋ ਮਤਲਬ, ਚਾਹੇ ਉਹ ਸਿੱਖਾਂ 'ਚ ਨੇ, ਚਾਹੇ ਉਹ ਈਸਾਈਆਂ 'ਚ ਨੇ, ਚਾਹੇ ਉਹ ਮੁਸਲਮਾਨਾਂ 'ਚ ਨੇ, ਹਰ ਇੱਕ ਪੰਜਾਬੀ ਪੰਜਾਬੀ ਬਣ ਕੇ ਗੱਲ ਕਰਨੀ ਚਾਹੀਦੀ ਹੈ। ਪੰਜਾਬੀ, ਇਹ ਨਹੀਂ ਵੀ ਮੈਂ ਸਿੱਖ ਹਾਂ, ਉਹ ਮੁਸਲਮਾਨ ਆ ਜੀ, ਉਹ ਹਿੰਦੂ ਆ, ਇੱਕਣ ਨਹੀਂ। ਇੱਕ ਪੰਜਾਬੀ ਬਣ ਕੇ ਪੰਜਾਬ ਬਾਰੇ ਸੋਚੋ ਗੱਲ, ਆਪਾਂ ਨੂੰ ਫੇਰ ਸਭ ਦਰਦ ਸਮਝ ਆਊਗਾ ਸਾਰੀ ਹਰ ਚੀਜ਼ ਦਾ। ਉਹਨਾਂ ਨੇ ਆਪਾਂ ਨੂੰ ਵੰਡਿਆ ਹੋਇਆ, ਇਸੇ ਲਈ ਤਾਂ ਵੰਡਿਆ ਹੋਇਆ ਵਾ ਵੀ ਉਹ ਹਿੰਦੂ ਨੇ, ਉਹ ਮੁਸਲਮਾਨ ਨੇ, ਭਾਈ ਉਹ ਈਸਾਈ ਨੇ, ਉਹ ਫਲਾਨਾ ਧਮਕਾ, ਵੀ ਇਹ ਲੜਨ ਹੀ ਨਾ, ਇਕੱਠੇ ਹੋਣ ਹੀ ਨਾ। ਏਕਤਾ ਵਿੱਚ ਬਲ ਹੁੰਦਾ ਵਾ। ਐਵੇਂ ਥੋੜ੍ਹੀ ਆਪਾਂ ਛੋਟੇ ਹੁੰਦੇ ਕਿਤਾਬਾਂ 'ਚ ਇਹ ਕਹਾਣੀਆਂ ਪੜ੍ਹਾਈਆਂ ਜਾਂਦੀਆਂ ਨੇ। ਹੁਣ ਤਾਂ ਮੈਨੂੰ ਲੱਗਦਾ ਇੱਦਾਂ ਦੀਆਂ ਕਹਾਣੀਆਂ ਵੀ ਨਹੀਂ ਪੜ੍ਹਾਉਂਦੇ ਹੋਣੇ, ਕਿਉਂਕਿ ਉਹਨਾਂ ਨੂੰ ਪਤਾ ਵਾ ਵੀ ਇੱਦਾਂ ਦੀ ਇਹ ਗੱਲ ਫਿਰ ਅਗਾਂਹ ਪੜ੍ਹ ਕੇ ਗੱਲ ਕਰਨਗੇ ਇੱਦਾਂ ਦੀ, ਇਸ ਲਈ ਉਹ ਇੱਦਾਂ ਦੀ ਗੱਲ ਨਹੀਂ ਪੜ੍ਹਾਉਂਦੇ ਹੋਣੇ। ਜਾਣੀ ਕਿ ਜਿਵੇਂ ਇਹ ਕਹਿੰਦੇ ਹੁੰਦੇ ਨੇ ਕੋਈ ਪੰਜਾਬੀ ਕਰਨਗੇ ਫਿਰ ਨਜ਼ਾਰੇ ਲੈਣ ਨੂੰ ਲੈਣ ਨਜ਼ਾਰੇ ਜੋ ਵੀ ਆ ਜ਼ਿੰਦਗੀ ਦੇ ਲੈਣ ਨੇ ਇਹ ਨੇ ਇਹ ਲੈਣ ਨਜ਼ਾਰੇ, ਸਾਡੇ ਸਿੱਖਾਂ ਦੇ ਪੈਣ ਖਿਲਾਰੇ। ਇੱਦਾਂ ਨਹੀਂ ਹੁੰਦਾ ਵੀਰੇ, ਸਾਰਿਆਂ ਨੂੰ ਰਲ ਕੇ ਮਿਲ ਕੇ ਇਕੱਠੇ ਹੋ ਕੇ ਗੱਲਬਾਤ ਕਰਨੀ ਪੈਣੀ ਆ ਸਰਕਾਰ ਨੂੰ। ਬਾਕੀ ਇੱਕ ਮੈਂ ਆਈ ਪੀ ਆਪਣੇ ਪੁਲਿਸ ਦੀ ਭਰਤੀ ਦਾ, ਸਿਪਾਹੀ ਦਾ ਜਿਹੜੇ ਹੁੰਦੇ ਨੇ ਭਰ ਭਰਤੀ ਹੁੰਦੇ ਪੇਪਰ ਦੇਖਦਾ ਸੀ, ਉਹਦੇ ਵਿੱਚ ਉਹਦੇ ਵਿੱਚ ਕੁਐਸਚਨ ਆਇਆ ਹੋਇਆ ਸੀਗਾ ਵੀ ਕੁੰਭ ਦੇ ਮੇਲੇ ਦੇ ਵਿੱਚ ਕਿੰਨੇ ਲੋਕ ਮਾਰੇ ਗਏ ਸੀਗੇ ਉੱਥੇ ਹਫੜਾ ਦਫੜੀ ਦੇ ਵਿੱਚ। ਪਹਿਲਾਂ ਤਾਂ ਪੰਜਾਬ ਦਾ ਪੇਪਰ ਆ, ਪੰਜਾਬ ਦੇ ਵਿੱਚ ਉਹਨੇ ਭਰਤੀ ਹੋਣਾ ਬੰਦੇ ਨੇ ਪੰਜਾਬ ਪੁਲਿਸ ਦੇ ਵਿੱਚ, ਇਹ ਕੁੰਭ ਦੇ ਨਾਲ ਪੰਜਾਬੀਆਂ ਦਾ ਕੀ ਮੇਲ ਆ ਵੀ ਕੋਈ ਪੁੱਛੇ ਨਾ। ਇਹ ਇੱਦਾਂ ਦੇ ਸਵਾਲ ਹੁਣ ਆਉਣ ਲੱਗ ਗਏ, ਅੱਗੇ ਕਦੇ ਨਹੀਂ ਸੀ ਹੁੰਦੇ ਇੱਦਾਂ ਦੇ ਸਵਾਲ। ਬਹੁਤ ਇਹਨਾਂ ਨੇ ਸਿਲੇਬਸ ਸਾਰਾ ਹੀ ਧੁਰ ਤੋਂ ਧੁਰ ਚੇਂਜ ਕਰਤਾ ਸਾਰਾ ਇਹਨਾਂ ਨੇ। ਉਹ ਆਰ ਐਸ ਐਸ ਦੇ ਥਰੂ ਜੋ ਆਉਂਦਾ ਵਾ ਉੱਥੋਂ ਨਾਗਪੁਰ ਤੋਂ ਆਰਡਰ, ਚਲੋ ਵੀ ਤਾਂ ਤੋਂ ਉਵੇਂ ਇੱਧਰ ਹੋਈ ਜਾਂਦਾ। ਸਮਝੋ ਗੇਮ ਚੱਲ ਕੀ ਰਹੀ ਆ, ਆਪਾਂ ਨੂੰ ਸਮਝਣੀ ਪੈਣੀ ਆ। ਕਿਤੇ ਇਹ ਨਾ ਹੋਵੇ ਵੀ ਕਿਤੇ ਚੰਦ ਕੁ ਲੋਕ ਆਪਣੇ ਉੱਤੇ ਰਾਜ ਕਰੀ ਜਾਣ, ਉਹੀ ਫਿਰ ਉਹ ਤਾਂ ਅੰਗਰੇਜ਼ਾਂ ਵਾਲਾ ਹੀ ਕੰਮ ਹੋ ਗਿਆ ਨਾ, ਅੰਗਰੇਜ਼ਾਂ ਤੋਂ ਵੀ ਵੱਧ ਕੇ ਹੋ ਗਿਆ ਤਾਂ। ਇੱਕਣ ਤਾਂ ਅੰਗਰੇਜ਼ਾਂ ਨੇ ਵੀ ਨਹੀਂ ਸੀ ਕਰਿਆ ਸਕੂਲਾਂ ਕਾਲਜਾਂ 'ਚ ਵੀ ਹਾਂ ਤੁਸੀਂ ਐਫੀਡੇਵਿਟ ਦਿਓ, ਇਹ ਤਾਂ ਅੰਗਰੇਜ਼ਾਂ ਤੋਂ ਵੀ ਅੱਗੇ ਚਲੇ ਗਏ, ਅੰਗਰੇਜ਼ਾਂ ਤੋਂ ਵੀ ਅੱਗੇ ਚਲੇ ਗਏ ਇਹ।
ਜਿਹਦੇ ਪੰਜਾਬ ਦਾ ਸੱਚਾ ਦਰਦ ਆ ਨਾ ਵੀਰੇ, ਉਹ ਲੜ ਲੜੂਗਾ, ਉਹ ਬੋਲੂਗਾ। ਹਾਂ, ਜਿਹੜਾ ਦੋਗਲੇ ਲੋਕ ਨੇ, ਬਾਦਲ ਵਰਗੇ, ਜਿਵੇਂ ਪਹਿਲਾਂ ਵਲਟੋਹਾ ਵਰਗੇ, ਸਰ ਵਿਰਸਾ ਸਿੰਘ ਵਰਗੇ, ਦਲਿੱਦਰ ਨਾਂ ਦੇ ਲਾ ਵਿਰਸਾ ਵਾ, ਉਹਦਾ ਤਾਂ ਨਾਮ ਦਲਿੱਦਰ ਸਿੰਘ ਵਲਟੋਹਾ ਹੋਣਾ ਚਾਹੀਦਾ। ਇਹੋ ਜਿਹੇ ਲੋਕਾਂ ਦਾ ਨਾ ਬਣੋ, ਇਹੋ ਜਿਹੇ ਲੋਕ ਨਾ ਬਣੋ। ਸੁਖਬੀਰ ਬਾਦਲ ਵਰਗੇ, ਇਹਨਾਂ ਨੂੰ ਉਹਨੂੰ ਪਤਾ, ਉਹ ਸੁਖਬੀਰ ਬਾਦਲ ਦੀ ਸਪੀਚ ਦੇ ਵਿੱਚ ਇੱਕ ਵੀ ਗੱਲ ਵਧੀਆ ਨਹੀਂ ਹੁੰਦੀ, ਸੁਣ ਕੇ ਦੇਖ ਲਓ ਚਾਹੇ ਤੁਸੀਂ, ਫੁੱਦੂ ਗੱਲਾਂ ਕਰਦਾ ਹੁੰਦਾ ਜਮੇ ਉਹ। ਉਦੋਂ ਵਧੀਆ ਤਾਂ ਕੋਈ ਦਸਵੀਂ ਕਲਾਸ ਦਾ ਜਵਾਕ ਸਪੀਚ ਦੇ ਦੂ, ਜੇ ਉਹਨੂੰ ਕਹੀਏ ਵੀ ਹਾਂ ਤੂੰ ਸਪੀਚ ਦੇਣੀ ਹੈ। ਮੇਰੇ ਪਿਓ ਨੇ ਐਂ ਕੀਤਾ, ਮੇਰੇ ਪਿਓ ਨੇ ਉਦੋਂ ਐਂ ਕੀਤਾ। ਉਹ ਤੂੰ ਕੀ ਕੀਤਾ ਉਹਨੂੰ ਪੁੱਛੇ? ਤੇਰੇ ਪਿਓ ਨੇ ਤਾਂ ਬਹੁਤ ਚੱਲ ਜੋ ਕਰਨਾ ਹੀ ਕਰਤਾ, ਉਹਨੇ ਤਾਂ ਲੱਲਰ ਲਾਉਣੇ ਸੀ ਜਿਹੜੇ ਲਾਤੇ, ਉਹ ਤਾਂ ਜੜ ਕੱਢਤੀ ਪੰਜਾਬ ਦੀ ਸਾਰੀ। ਪਿਓ ਨੇ ਕੀਤਾ ਤੇਰੇ ਨੇ। ਗਾਹਾਂ ਕੈਪਟਨ ਹੋਣੀ ਉਹ ਦੇਖ ਲਾ। ਕੋਈ ਲੀਡਰ ਕਾਹਦੇ ਲਈ ਹੁੰਦੇ ਨੇ? ਇਹ ਲੀਡਰ ਇਸੇ ਲਈ ਚੁਣਦੇ ਹਾਂ ਆਪਾਂ ਵੀ ਆਪਣੀ ਆਵਾਜ਼ ਇਹ ਚੱਕਣ ਜਾ ਕੇ, ਆਪਣਾ ਜੋ ਆਮ ਲੋਕਾਂ ਨੂੰ ਪ੍ਰੋਬਲਮ ਆਉਂਦੇ ਆ, ਉਹਨਾਂ ਦੇ ਮੁੱਦੇ ਇਹ ਚੱਕਣ। ਹਰ ਬੰਦਾ ਲੜ ਨਹੀਂ ਸਕਦਾ ਹੁੰਦਾ। ਰਸੂਖਦਾਰ ਬੰਦਾ ਹੀ ਲੜੂਗਾ ਨਾ, ਗਰੀਬ ਬੰਦਾ ਕਿੱਥੋਂ ਲੜ ਲੂਗਾ? ਮੇਰੇ ਵਰਗਾ ਮਾਤੜ ਬੰਦਾ ਕਿੱਥੋਂ ਲੜ ਲੂ? ਉਹ ਦਿਹਾੜੀ ਜੋਤਾ ਕਰੂ ਕਿ ਇਹੋ ਜਿਹਾ ਕੁਛ ਕਰੂ? ਉਹ ਤਾਂ ਫਿਰ ਉਦੋਂ ਹੀ ਕਰੂ ਜਦੋਂ ਮੰਨ ਲਾ ਉਹਨੂੰ ਸਮਝ ਲਾ ਵੀ ਹੁਣ ਤਾਂ ਜਾਂ ਭੁੱਖਾ ਮਰਨਾ ਪੈਣਾ ਮੈਨੂੰ ਜਾਂ ਭਾਈ ਲੜਨਾ ਪੈਣਾ। ਜੇ ਰਸੂਖਦਾਰ ਬੰਦਾ ਉਰੇ ਤੁਰੂਗਾ, ਕੋਈ ਗਰੀਬ ਬੰਦੇ ਸ- ਆਪੇ ਸਭ ਤੁਰਦੇ ਹੁੰਦੇ ਆ। ਇਕੱਠੇ ਹੋ ਕੇ ਗੱਲਬਾਤ ਕਰੋ ਸਾਰੇ ਜਣਿਆਂ ਨੂੰ, ਇੱਕ ਪਹਿਲਾਂ ਦੋ ਨੂੰ ਮਿਲੋ, ਚਾਰ ਨੂੰ ਮਿਲੋ, ਦੋ ਤੋਂ ਚਾਰ, ਚਾਰ ਤੋਂ ਛੇ, ਚਾਰ ਤੋਂ ਛੇ ਤੋਂ ਅੱਠ, ਇੱਦਾਂ ਹੀ ਏਕਤਾ ਹੁੰਦੀ ਹੁੰਦੀ ਹੈ। ਜਦ ਏਕਤਾ ਹੋਊ ਤਾਂ ਸਰਕਾਰ ਨੂੰ ਡਰ ਹੋਊ ਵੀ ਹੁਣ ਤਾਂ ਕੁਛ ਕਰਨਾ ਹੀ ਪੈਣਾ। ਜਿਵੇਂ ਕਿਸਾਨ ਅੰਦੋਲਨ ਦੀ ਜਿੱਤ ਹੋਈ ਆ ਨਾ, ਕਿਉਂ ਹੋਈ ਆ? ਏਕਤਾ ਕਰਕੇ ਜਿੱਤ ਹੋਈ ਆ। ਖੋਲ੍ਹ ਲਓ ਜਿੱਪਾਂ ਯਾਰ, ਖੋਲ੍ਹ ਲਓ। ਬਾਕੀ ਵੀਰੇ ਵੀਡੀਓ ਦੇਖਣ ਲਈ ਧੰਨਵਾਦ, ਅਤੇ ਮੇਰੇ ਨੂੰ ਸਬਸਕ੍ਰਾਈਬ ਕਮੈਂਟ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਵੀਰੇ ਜ਼ਰੂਰ ਕਰਿਆ ਕਰੋ ਮੇਰੀ ਵੀਡੀਓ ਨੂੰ, ਲਾਈਕ ਵੀ ਕਰ ਦਿਆ ਕਰੋ, ਮੈਨੂੰ ਮੇਰਾ ਹੌਸਲਾ ਵੱਧਦਾ ਉਹਦੇ ਨਾਲ। ਤੁਹਾਨੂੰ ਤੁਹਾਡਾ ਸਬਸਕ੍ਰਾਈਬ ਕਰਨਾ ਤੁਹਾਡੇ ਲਈ ਬਿਲਕੁਲ ਫ੍ਰੀ ਆ, ਇਹ ਚੀਜ਼ ਕਰ ਦਿਆ ਕਰੋ। ਛੋਟੇ ਛੋਟੇ ਭਰਾ ਸਮਝ ਕੇ, ਕੋਈ ਬੜਾ ਭਰਾ ਸਮਝ ਕੇ, ਜਿਹਦੇ ਜਿੱਦਾਂ ਤੁਹਾਨੂੰ ਲੱਗਦਾ। ਭੁੱਲ ਚੁੱਕ ਗਲਤੀ ਮਾਫ ਕਰਿਓ।